ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲੀ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਜਿਸ ਮੌਕੇ ਸਰਕਾਰ ਦੇ ਵੱਲੋਂ ਵੀ ਆਏ ਦਿਨ ਉਪਰਾਲੇ ਕੀਤੇ ਗਏ ਤਾਂ ਜੋ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ ਅਤੇ ਵੱਖੋ ਵੱਖ ਐਨ ਜੀ ਓ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਤਾਂ ਜੋ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਸਕੇ। ਐਸੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਗਈ ਅਤੇ ਇਸ ਦੇ ਨਾਲ ਨਾਲ ਗੁਰਦੁਆਰਾ ਬਾਬਾ ਗਾਂਧਾ ਜੀ ਬਰਨਾਲਾ ਵੱਲੋਂ ਵੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਸਕੇ ਤਾਂ ਜੋ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਸਾਹਿਬ ਪਾਤਸ਼ਾਹੀ ਛੇਵੀਂ ਅਤੇ ਨੌਵੀਂ ਚੀਕਾ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਚੜ੍ਹਦੀ ਕਲਾ ਦੇ ਨਾਲ ਮਨਾਇਆ ਗਿਆ, ਜਿਸ ਦੀ ਜਾਣਕਾਰੀ ਖੁਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਯੁਕਤ ਸਕੱਤਰ ਸਰਦਾਰ ਬਲਵਿੰਦਰ ਸਿੰਘ ਕਾਂਗਥਲੀ ਦੇ ਵੱਲੋਂ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ ਦਾ ਪ੍ਰਕਾਸ਼ ਪੁਰਬ ਪੰਜ ਨਵੰਬਰ ਨੂੰ ਆ ਰਿਹਾ ਜੀ, ਜਿਹਦੇ 'ਚ ਮੈਂ ਸਾਰੀ ਸੰਗਤ ਨੂੰ ਇਹ ਅਪੀਲ ਕਰਾਂਗਾ ਕਿ ਵੱਧ ਚੜ੍ਹ ਕੇ ਇਹ 'ਚ ਭਾਗ ਲੈਣ। ਗੁਰਦੁਆਰਾ ਛੇਵੀਂ ਤੇ ਨੌਵੀਂ ਪਾਤਸ਼ਾਹੀ ਚੀਕਾ ਵਿਖੇ ਇਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਏਗਾ। ਅਸੀਂ ਤਿੰਨ ਨਵੰਬਰ ਨੂੰ ਸੰਗਤ ਦੇ ਸਹਿਯੋਗ ਨਾਲ ਅੰਮ੍ਰਿਤ ਸੰਚਾਰ ਰੱਖਿਆ ਜੀ। ਮੈਂ ਸੰਗਤ ਅੱਗੇ ਇਹ ਅਪੀਲ ਕਰਨਾ ਕਿ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਪੂਰਨ ਸਿੱਖ ਬਣ ਕੇ ਤੇ ਆਪਣਾ ਜਿਹੜਾ ਜੀਵਨ ਹੈ ਉਹ ਸਫਲਾ ਕਰਨ ਤੇ ਅੰਮ੍ਰਿਤ ਸੰਚਾਰ 'ਚ ਵੱਧ ਤੋਂ ਵੱਧ ਹਿੱਸਾ ਲੈਣ। ਤੇ ਚਾਰ ਨਵੰਬਰ ਨੂੰ ਨਗਰ ਕੀਰਤਨ ਜਿਹੜਾ ਪੂਰੇ ਚੀਕੇ ਸ਼ਹਿਰ 'ਚ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸਾਹਿਬ ਆਏਗਾ ਤੇ ਬੰਬ ਪਟਾਕਿਆਂ ਨਾਲ ਉਸ ਦਾ ਸਵਾਗਤ ਕੀਤਾ ਜਾਏਗਾ। ਤੇ ਪੰਜ ਨਵੰਬਰ ਨੂੰ ਇਹ ਪੂਰਾ ਸਮਾਗਮ, ਪੂਰਾ ਦਿਨ, ਜਿੱਥੇ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਰਾਗੀ, ਢਾਡੀ, ਕਥਾਵਾਚਕ ਸੰਗਤਾਂ ਨੂੰ ਗੁਰੂ ਦੀ ਬਾਣੀ ਸੁਣਾ ਕੇ ਨਿਹਾਲ ਕਰਨਗੇ। ਤੇ ਮੈਂ ਸੰਗਤਾਂ ਨੂੰ ਫਿਰ ਦੁਬਾਰਾ ਇਹ ਅਪੀਲ ਕਰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ 'ਚ ਬੈਠ ਕੇ ਇਹ ਇਹਦਾ ਆਨੰਦ ਲੈਣ ਤੇ ਆਪਾਂ ਖੁਸ਼ੀ-ਖੁਸ਼ੀ ਪੂਰਾ ਵਿਸ਼ਵ ਭਰ ਦੇ ਸਿੱਖ, ਇਹ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਇਹ ਵੀ ਇਹਦੇ 'ਚ ਵਿਸ਼ੇਸ਼ ਇਹਨਾਂ ਦਾ ਯੋਗਦਾਨ ਰਹੇਗਾ ਵੀ ਪੂਰੇ ਰਲ ਮਿਲ ਕੇ ਆਪਾਂ ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ ਮਨਾਈਏ। ਹਰ ਸਾਲ ਦੀ ਤਰ੍ਹਾਂ ਠੀਕ ਆ ਫਿਰ ਪੰਜ ਨਵੰਬਰ ਨੂੰ ਇਹ ਦਿਨ ਮਨਾਇਆ ਜਾਏਗਾ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਸੰਗਰੂਰ ਵਿਖੇ ਪਹੁੰਚਿਆ ਗਿਆ। ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਗਈ। ਉਹਨਾਂ ਹੜ੍ਹ ਪੀੜਿਤ ਲੋਕਾਂ ਨੂੰ ਉਹਨਾਂ ਦੇ ਵੱਲੋਂ ਮੁਆਵਜ਼ਾ ਚੈੱਕ ਦਿੱਤਾ ਗਿਆ। ਕੁਝ ਸਮਾਂ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਸੀਗਾ ਕਿ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇਗੀ ਅਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਵੀ ਆਪਣੇ ਵਾਅਦੇ ਨੂੰ ਪੂਰਾ ਕੀਤਾ ਜਾ ਰਿਹਾ ਤੇ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ।
ਪਿਛਲੇ ਮਹੀਨੇ ਪੰਜਾਬ ਦੇ ਅੰਦਰ ਬਹੁਤ ਭਾਰੀ ਜਿਹੜੇ ਕੁਦਰਤੀ ਕਰੋਪੀ ਦੇ ਕਾਰਨ ਹੜ੍ਹ ਆਏ ਸੀਗੇ, ਉਹਨਾਂ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਕੀਤੀ ਸੀ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਅਸੀਂ ਜਿਹੜਾ ਮੁਆਵਜ਼ਾ ਉਹ ਵੰਡਣ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਕਰਾਂਗੇ। ਦੋ ਦਿਨ ਪਹਿਲਾਂ ਮੇਰੇ ਵੱਲੋਂ ਧੂਰੀ 'ਚ ਸ਼ੁਰੂਆਤ ਕੀਤੀ ਗਈ ਸੀ, ਅੱਜ ਸੂਲਰ ਘਰਾਟ ਆਇਆਂਗੇ। ਇਹ ਹੋਰ ਵੀ ਪਿੰਡਾਂ ਦੇ ਅੰਦਰ ਲਗਾਤਾਰ ਇਹ ਚੈੱਕ ਵੰਡਣ ਦਾ ਜਿਹੜਾ ਸਿਲਸਿਲਾ ਆਉਣ ਵਾਲੇ ਸਮੇਂ ਜਾਰੀ ਰਹੂਗਾ। ਸੋ ਜੋ ਵਾਅਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਜੋ ਮੁਆਵਜ਼ਾ ਤੁਹਾਡਾ ਬਣਦਾਗਾ ਉਹ ਅਸੀਂ ਤੁਹਾਡਾ ਦੇਵਾਂਗੇ, ਉਹ ਅੱਜ ਲਗਭਗ ਤੇਰਾਂ ਜਿਹੜੇ ਕਿਸਾਨ ਨੇਗੇ ਉਹਨਾਂ ਨੂੰ ਮੁਆਵਜ਼ਾ ਮਿਲਿਆਗਾ ਜਿਨ੍ਹਾਂ ਦੀ ਫਸਲ ਹੜ੍ਹਾਂ ਕਾਰਨ ਖਰਾਬ ਹੋ ਗਈ ਸੀ, ਖਰਾਬਾ ਹੋ ਗਿਆ ਸੀਗਾ, ਉਹਨਾਂ ਨੂੰ ਚੈੱਕ ਮਿਲੇ ਨੇਗੇ। ਸੋ ਕਿਉਂਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਵਾਅਦਾ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਚੈੱਕਾਂ ਦਾ ਭੁਗਤਾਨ ਕਰਾਂਗੇ, ਉਹ ਲਗਾਤਾਰ ਕੱਲ੍ਹ ਨੂੰ ਵੀ, ਪਰਸੋਂ ਨੂੰ ਵੀ ਹਰ ਰੋਜ਼ ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਜਿਹੜੇ ਅਫਸਰ ਸਾਹਿਬਾਨ ਨੇ, ਉਹ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਜਾਂ ਬੈਨੀਫੀਸ਼ਰੀ ਨੂੰ ਬੁਲਾ ਕੇ ਉਹ ਸਾਰੇ ਅਸੀਂ ਚੈੱਕ ਵੰਡਾਂਗੇ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਮੁਆਵਜ਼ੇ ਤੋਂ ਬਿਨਾਂ ਵਾਂਝਾ ਨਾ ਰਹੇ। ਔਰ ਲਗਾਤਾਰ ਹਜੇ ਕਈ ਜਗ੍ਹਾ ਤੇ ਗਰਦਾ ਜਿਹੜਾ ਮੁਆਵਜ਼ਾ ਲੈਣ ਦੇ ਲਈ ਪ੍ਰਕਿਰਿਆ ਉਹ ਵੀ ਜਾਰੀ ਹੈ, ਕਿਤੇ ਐਪਲੀਕੇਸ਼ਨ ਆ ਰਹੀਆਂ ਨੇਗੀਆਂ, ਕੋਈ ਰਹਿ ਗਈਆਂ, ਉਹਨਾਂ ਦਾ ਵੀ ਸਮਾਧਾਨ ਲਗਾਤਾਰ ਕੀਤਾ ਜਾ ਰਿਹਾ। ਸੋ ਜੋ ਵਾਅਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀਗਾ ਉਹ ਪੂਰਾ ਕੀਤਾ ਗਿਆ।
ਅੱਜ ਦਿੜਬੇ ਹਲਕੇ ਦੇ ਛਾਜਲੀ ਪਿੰਡ ਦੇ ਲੋਕਾਂ ਨੂੰ ਇਹ ਅੱਜ ਜਿਹੜਾ ਮੁਆਵਜ਼ਾ ਰਾਸ਼ੀ ਦੇ ਤੁਸੀਂ ਸੈਂਕਸ਼ਨ ਜਿਹੜੇ ਲੈਟਰ ਦਿੱਤੇ ਗਏ ਨੇ, ਹੋਰ ਵੀ ਕਿ ਦਿੜਬੇ ਹਲਕੇ ਦੇ ਹੈਗੇ ਨੇ?
ਨਹੀਂ, ਕਾਫੀ ਸਾਰੇ ਜਿੱਥੇ ਨੁਕਸਾਨ ਹੋਇਆਗਾ ਜਿਹੜੇ ਜਿਹੜੇ ਪਿੰਡਾਂ 'ਚ, ਕਿਉਂਕਿ ਸੰਗਰੂਰ ਜ਼ਿਲ੍ਹੇ 'ਚ ਹੜ੍ਹਾਂ ਦੀ ਮਾਰ ਬਹੁਤ ਘੱਟ ਸੀ, ਘੱਗਰ ਦਰਿਆ ਤੇ ਅੱਗੇ ਮਾਰ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਮਦਦ ਨਾਲ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਖਤ ਹਦਾਇਤਾਂ ਦੇ ਕਾਰਨ ਇਸ ਵਾਰ ਜਿਹੜਾ ਹੜ੍ਹ ਦਾ ਉਹ ਘੱਗਰ ਦਰਿਆ ਵਿੱਚ ਨਹੀਂ ਆਏ। ਬੇਸ਼ੱਕ ਅੱਗੇ ਪੁਰਾਣੀਆਂ ਸਰਕਾਰਾਂ ਦੇ ਸਮੇਂ ਸੱਤ ਸੌ ਸੰਤਾਲੀ ਪੁਆਇੰਟ ਦੇ ਉੱਤੇ ਘੱਗਰ ਟੁੱਟ ਜਾਂਦਾ ਸੀਗਾ, ਪਰ ਇਸ ਵਾਰ ਸੱਤ ਸੌ ਇਕਵੰਜਾ ਪੁਆਇੰਟ ਤੇ ਵੀ ਘੱਗਰ ਨਹੀਂ ਟੁੱਟਿਆ। ਘੱਗਰ ਦਾ ਬੰਦ ਜਿਹੜਾ ਉਹ ਇੰਟੈਕਟ ਰਿਹਾ, ਠੀਕ ਰਿਹਾ। ਸੋ ਉਹਦੇ ਕਰਕੇ ਵੱਡੀ ਤਬਾਹੀ ਤੋਂ ਜਿਹੜੀ ਬਚਤ ਹੋਈ ਆ। ਸੋ ਮੈਂ ਸਾਰੀ ਸਾਡੇ ਬਰਿੰਦਰ ਗੋਇਲ ਜੀ ਦਾ ਔਰ ਉੱਥੋਂ ਦੇ ਐਮਐਲਏ ਸਾਹਿਬਾਨ ਨੇ, ਮੰਤਰੀ ਵੀ ਨੇ, ਮੇਰੇ ਕੈਬਨਿਟ ਦੇ ਕਲੀਗ ਨੇ, ਸਾਡੇ ਡਿਪਟੀ ਕਮਿਸ਼ਨਰ ਸਾਹਿਬਾਨ ਦਾ, ਸਾਰੇ ਅਧਿਕਾਰੀਆਂ ਦਾ, ਸਾਰੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਲਗਾਤਾਰ ਉੱਥੇ ਪਹਿਰਾ ਦੇ ਕੇ ਉਹ ਕੰਟਰੋਲ 'ਚ ਰੱਖਿਆ। ਸੋ ਨੁਕਸਾਨ ਹੋਣ ਤੋਂ ਬਚ ਗਿਆ। ਜਿਹੜਾ ਥੋੜਾ ਬਹੁਤਾ ਜਿੰਨਾ ਵੀ ਨੁਕਸਾਨ ਹੋਇਆ, ਅਸੀਂ ਹਰ ਇੱਕ ਨੁਕਸਾਨ ਦੀ ਪੂਰਤੀ ਕਰ ਰਹੇ ਹਾਂ। ਜਿੱਥੇ ਵੀ ਨੁਕਸਾਨ ਹੋਇਆ, ਉਹ ਅੱਜ ਜਿੰਨੇ ਵੀ ਵਿਅਕਤੀਆਂ ਦਾ ਨੁਕਸਾਨ ਹੋਇਆ ਸੀ ਅੱਜ ਹੋਇਆਗਾ।
ਹਰਮੀਤ ਸਿੰਘ ਸੰਧੂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਅਤੇ ਉਹਨਾਂ ਦੇ ਨਾਲ ਉੱਥੇ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਮੌਜੂਦ ਸਨ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਪ੍ਰੈਸ ਨੂੰ ਸੰਬੋਧਨ ਕੀਤਾ ਗਿਆ।
ਜੀ ਸਰ।
ਅੱਜ ਜੋ ਪਾਰਟੀ ਦਾ ਹੁਕਮ ਆ, ਆਮ ਆਦਮੀ ਪਾਰਟੀ ਵੱਲੋਂ ਸਾਹਿਬ ਭਗਵੰਤ ਸਿੰਘ ਜੀ ਮਾਨ ਅੱਜ ਤਰਨਤਾਰਨ ਪਹੁੰਚੇ ਆ, ਜਿਹੜੇ ਅੱਜ ਕਾਗਜ਼ ਦਾਖਲ ਕਰਾਉਣੇ ਸੀ। ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਜੀ ਔਰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਲਾਲਜੀਤ ਸਿੰਘ ਜੀ ਭੁੱਲਰ ਜੀ, ਇਹ ਸਾਰੇ ਅੱਜ ਨੋਮੀਨੇਸ਼ਨ ਫਾਰਮ ਜਿਹੜੇ ਜਮ੍ਹਾਂ ਕਰਾਉਣ ਆਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਸਮਝਦਾ ਅੱਜ ਦਾ ਜਿਹੜਾ ਇਕੱਠ ਆ ਇਸ ਚੀਜ਼ ਦਾ ਪ੍ਰਤੀਕ ਆ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਇਲੈਕਸ਼ਨ ਹੋਊਗੀ, ਜਿਹੜੇ ਗਿਆਰਾਂ ਤਰੀਕ ਨੂੰ ਵੋਟਾਂ ਪੈਣਗੀਆਂ, ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਹੁਤ ਵੱਡਾ ਫਤਵਾ ਮਿਲੂਗਾ। ਕਾਰਨ ਜਿਹੜੇ ਸਾਢੇ ਤਿੰਨ ਸਾਲ ਸਰ ਮਾਨ ਜੀ ਦੀ ਸਰਕਾਰ ਨੇ, ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਜੋ ਕੰਮ ਕੀਤੇ ਆ, ਲੋਕਾਂ ਪ੍ਰਤੀ ਵਫਾਦਾਰੀ, ਲੋਕਾਂ ਪ੍ਰਤੀ ਜਿਹੜਾ ਪਿਆਰ ਕੀਤਾ, ਲੋਕਾਂ ਦੀ ਨਬਜ਼ ਨੂੰ ਪਛਾਣਿਆ, ਉਹਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ।
ਪਾਰਟੀ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਤਰਨਤਾਰਨ ਬਾਈ ਇਲੈਕਸ਼ਨ ਦੇ ਨੋਮੀਨੇਸ਼ਨ ਪੇਪਰ ਨੇ ਉਹ ਫਾਈਲ ਕੀਤੇ ਨੇ, ਜਿਨ੍ਹਾਂ ਨੂੰ ਫਾਈਲ ਕਰਾਉਣ ਦੇ ਲਈ ਉਚੇਚੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਸਾਡੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ, ਪਾਰਟੀ ਦੇ ਸਾਰੇ ਕੱਦਾਵਰ ਲੀਡਰ, ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਰਨਤਾਰਨ ਹਲਕੇ ਦੇ ਲੋਕ ਉਹ ਆਪ ਮੁਹਾਰੇ ਆਮ ਆਦਮੀ ਪਾਰਟੀ ਦੇ ਔਰ ਸਰ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪਹੁੰਚੇ ਨੇ। ਤੇ ਅੱਜ ਦੇ ਇਸ ਮਾਹੌਲ ਤੋਂ ਪਤਾ ਲੱਗਦਾ ਹੈ ਕਿ ਇਹ ਇਲੈਕਸ਼ਨ ਪਿਛਲੀਆਂ ਬਾਈ ਇਲੈਕਸ਼ਨ ਦੀ ਤਰ੍ਹਾਂ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤਣ ਜਾ ਰਹੀ ਹੈ। ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਔਰ ਪਿਛਲੇ ਸਾਢੇ ਤਿੰਨ ਸਾਲ ਦੇ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਨੂੰ ਲੈ ਕੇ ਅਸੀਂ ਹਲਕੇ ਦੇ ਵਿੱਚ ਜਾਵਾਂਗੇ, ਲੋਕਾਂ ਦਾ ਬਾਰ ਹੈ ਜਿਹੜਾ ਉਹ ਖੜਕਾਵਾਂਗੇ। ਸਰਦਾਰ ਹਰਮੀਤ ਸਿੰਘ ਸੰਧੂ ਜੀਆਂ ਦਾ ਆਪਣੀ ਬਹੁਤ ਵੱਡੀ ਸਿੱਖੀ ਸੇਵਕੀ ਹੈ ਇਸ ਹਲਕੇ ਦੇ ਲੋਕਾਂ ਨੂੰ। ਸਾਡੇ ਇਸ ਹਲਕੇ ਦੀ ਇਲੈਕਸ਼ਨ ਦੇ ਇੰਚਾਰਜ ਮੇਰੇ ਸਤਿਕਾਰਯੋਗ ਸਾਥੀ ਸਰਲਾਲਜੀਤ ਸਿੰਘ ਭੁੱਲਰ ਸਾਹਿਬ ਇਹ ਇੰਚਾਰਜ ਨੇ, ਔਰ ਮੈਂ ਮੰਨ ਕੇ ਚੱਲਦਾ ਕਿ ਜਿਸ ਤਰੀਕੇ ਦਾ ਅੱਜ ਇੱਕ ਤਰਫਾ ਮਾਹੌਲ, ਲੋਕ ਆਪ ਘਰਾਂ ਤੋਂ, ਗਲੀਆਂ ਤੋਂ, ਮੁਹੱਲਿਆਂ ਤੋਂ, ਪਿੰਡਾਂ ਤੋਂ ਉੱਠ ਕੇ ਪਹੁੰਚੇ ਨੇ ਸਾਡਾ ਸਾਥ ਦੇਣ ਦੇ ਲਈ। ਇਹ ਇਲੈਕਸ਼ਨ ਇੱਕ ਨਵਾਂ ਰਿਕਾਰਡ ਕਾਇਮ ਕਰਨ ਜਾ ਰਹੀ ਹੈ। ਮੈਂ ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਇਹ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ।
ਡਾਕਟਰ ਰਵਜੋਤ ਸਿੰਘ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚੇ। ਉੱਥੇ ਉੱਥੋਂ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਸੜਕ ਅਤੇ ਹੋਰ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਅੱਜ ਅਸੀਂ ਪਹੁੰਚੇ ਗੁਰੂ ਸਾਹਿਬਾਨ ਜੀ ਦੀ ਚਰਨ ਛੋਹ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ, ਤੇ ਨਾਲ ਮੇਰੇ ਇੱਥੋਂ ਦੇ ਐਮਐਲਏ ਸਾਹਿਬ ਸਾਡੇ ਜਗਦੀਪ ਜੀ ਕਾਕਾ ਬਰਾੜ ਜੀ ਤੇ ਇਹਨਾਂ ਦੀ ਪੂਰੀ ਟੀਮ, ਸੰਗਠਨ ਤੇ ਪੂਰਾ ਪ੍ਰਸ਼ਾਸਨ। ਤੇ ਅੱਜ ਦਾ ਜੋ ਦੌਰਾ ਰੱਖਿਆ ਸੀ ਆਪਾਂ, ਜਿਹੜੇ ਵਿਕਾਸ ਦੀ ਲਹਿਰ ਚੱਲ ਰਹੀ ਹੈ ਪੂਰੇ ਪੰਜਾਬ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਅਗਵਾਈ ਹੇਠ, ਤੇ ਉਸ ਸੰਬੰਧ ਅਸੀਂ ਪਹੁੰਚੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਆਪਾਂ ਕਮੇਟੀ ਘਰ, ਉੱਥੇ ਆਪਾਂ ਜਿਹੜੇ ਇਕੱਤੀ ਵਾਰਡਾਂ ਲਈ, ਜਿੰਨੇ ਕਿ ਵਾਰਡ ਇੱਥੇ ਹੈਗੇ ਸ਼੍ਰੀ ਮੁਕਤਸਰ ਸਾਹਿਬ ਕਮੇਟੀ ਦੇ ਇਕੱਤੀ ਵਾਰਡ, ਉੱਥੇ ਹਰੇਕ ਨੂੰ ਅਸੀਂ ਆਪਾਂ ਜਿਹੜੀ ਕੂਟਾ ਕੂੜਾ ਚੱਕਣ ਵਾਲੇ ਜਿਹੜੇ ਛੋਟੇ ਹਾਥੀ ਕਹਿੰਦੇ ਆਪਾਂ ਟਾਟਾ ਟਾਟਾ ਐਸ ਵਹੀਕਲ ਸੀਗੇ, ਆਪਾਂ ਇਕੱਤੀ ਉਹ ਆਪਾਂ ਲੋਕ ਅਰਪਣ ਕੀਤੇ। ਤੇ ਨਾਲ ਹੀ ਡਿਮਾਂਡ ਸੀ ਕਿ ਇੱਥੇ ਫਾਇਰ ਸਟੇਸ਼ਨ ਵਾਸਤੇ ਫਾਇਰ ਦੀਆਂ ਗੱਡੀਆਂ ਵੀ ਦਿੱਤੀਆਂ ਜਾਣ, ਉਹ ਵੀ ਅਸੀਂ ਦੋ ਗੱਡੀਆਂ ਦਿੱਤੀਆਂ ਹੈਗੀਆਂ। ਤੇ ਉਸ ਤੋਂ ਬਾਅਦ ਇੱਕ ਸੜਕ ਸੀਗੀ ਇੱਥੋਂ ਦੀ, ਜਿੱਥੋਂ ਦੀ ਰੇਲਵੇ ਫਾਟਕ ਦੇ ਕੋਲ, ਜਿੱਥੋਂ ਕਿ ਕਾਫੀ ਆਵਾਜਾਈ ਸੀ ਬਾਜ਼ਾਰ ਦੀ, ਲੋਕਾਂ ਦੀ, ਤੇ ਉੱਥੇ ਉਸ ਸੜਕ ਤੇ ਅੱਗੇ ਜਾ ਕੇ ਦੋ ਸਕੂਲ ਵੀ ਸੀਗੇ, ਤੇ ਉੱਥੇ ਬੜੀ ਦੇਰ ਤੋਂ ਮੰਗ ਸੀਗੀ ਉਸ ਸੜਕ ਨੂੰ ਇੱਕ ਨਵੇਂ ਸਿਰੇ ਤੋਂ ਉਹਨੂੰ ਬਣਾਇਆ ਜਾਵੇ, ਤੇ ਉਹਦਾ ਵੀ ਅੱਜ ਨੀਂਹ ਪੱਥਰ ਰੱਖ ਹੋ ਗਿਆ। ਤਕਰੀਬਨ ਉਹਦੀ ਲਾਗਤ ਹੈਗੀ ਹੈ ਛਿਆਨਵੇਂ ਲੱਖ ਦੇ ਆਸ-ਪਾਸ ਹੈਗੀ ਉਹਦੀ ਲਾਗਤ। ਜਿਹੜਾ ਤੀਸਰਾ ਜਿਹੜਾ ਸੀਗਾ ਸੀ, ਜਿੱਥੇ ਹੁਣ ਅਸੀਂ ਪਹੁੰਚੇ ਆਪਾਂ, ਸੈਰਗਾਹ ਜਿਹੜੀ ਜਗ੍ਹਾ ਹੈਗੀ, ਇੱਥੋਂ ਦੇ ਕਾਫੀ ਲੋਕ ਸਵੇਰੇ ਸ਼ਾਮ ਲੋਕ ਇੱਥੋਂ ਦੇ ਵਸਨੀਕ ਜਿਹੜੇ ਹੈਗੇ ਆ ਸ਼੍ਰੀ ਮੁਕਤਸਰ ਸਾਹਿਬ ਦੇ, ਉਹ ਇੱਥੋਂ ਸੈਰ ਕਰਦੇ ਨੇ। ਤੇ ਇਹਨਾਂ ਦੀ ਮੰਗ ਸੀਗੀ ਇਸ ਏਰੀਏ ਨੂੰ ਬਿਊਟੀਫਾਈ ਕੀਤਾ ਜਾਵੇ, ਨਵੀਨੀਕਰਨ ਕੀਤਾ ਜਾਵੇ। ਨਾਲ ਹੀ ਇੱਥੇ ਐਸਐਸਪੀ ਸਾਹਿਬ, ਡੀਸੀ ਸਾਹਿਬ ਤੇ ਜੱਜ ਸਾਹਿਬ ਦਾ ਵੀ ਰੈਜ਼ੀਡੈਂਸ ਹੈਗਾ, ਤੇ ਇਹਦੇ ਵਾਸਤੇ ਵੀ ਇੱਕ ਕਰੋੜ ਦਾ ਜਿਹੜਾ ਹੈਗਾ ਉਹ ਬਜਟ ਹੈਗਾ ਉਹ ਪਾਸ ਹੋ ਗਿਆ, ਤੇ ਇਹਦਾ ਜਿਹੜਾ ਟਾਈਮ ਹੈਗਾ ਕੰਮ ਪੂਰਾ ਕਰਨ ਦਾ ਤਕਰੀਬਨ ਛੇ ਮੰਥਸ ਦਾ ਹੈਗਾ। ਤੇ ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਕਦੀ ਮਨਾ ਨਹੀਂ ਕੀਤਾ। ਕੋਈ ਵੀ ਡਿਵੈਲਪਮੈਂਟ ਦਾ ਵਰਕ ਹੋਵੇ, ਕੋਈ ਵੀ ਵਿਕਾਸ ਦਾ ਕੰਮ ਹੋਵੇ, ਉਸੇ ਵੇਲੇ ਸਾਨੂੰ ਓਕੇ ਕਰਕੇ ਸਾਨੂੰ ਫੰਡ ਰਿਲੀਜ਼ ਕਰਦੇ ਆ। ਤੇ ਮੈਂ ਧੰਨਵਾਦੀ ਹਾਂ ਕਾਕਾ ਬਰਾੜ ਜੀ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਆਪਣੇ ਹਲਕੇ ਲਈ, ਆਪਣੇ ਏਰੀਏ ਲਈ, ਲੋਕਾਂ ਦੀ ਸੇਵਾ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ। ਤੇ ਇਹਨਾਂ ਦਾ ਵੀ ਓਨਾ ਹੀ ਯੋਗਦਾਨ ਆ, ਓਨਾ ਹੀ ਸਹਿਯੋਗ ਆ ਕਿ ਆਪਣੇ ਹਲਕੇ ਦੇ ਵਿਕਾਸ ਲਈ ਜਿੰਨੇ ਪ੍ਰੋਜੈਕਟ ਪਾਸ ਕਰਾਏ ਆ, ਜਿੰਨੇ ਵੀ ਪੈਸੇ ਲੈ ਕੇ ਆ, ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਤੇ ਇਹਨਾਂ ਦਾ ਵੀ ਧੰਨਵਾਦ ਕਰਦਾ ਜੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।